ਸਤਿ ਸ਼੍ਰੀ ਅਕਾਲ ਜੀ, ਆਦਾਬ, ਨਮਸਕਾਰ। ਤੁਸੀਂ ਦੇਖ ਰਹੇ ਹੋ Justice Punjab Tv. ਸੋ ਅੱਜ ਗੱਲਬਾਤ 'ਚ ਮੇਰੇ ਨਾਲ ਨੇ ਸ਼੍ਰੀ ਬੁੱਧ ਸਿੰਘ ਜੀ ਨੀਲੋਂ ਸਾਹਿਬ। ਸੋ ਨੀਲੋਂ ਸਾਹਿਬ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਅੱਜ ਦੀ ਵਾਰਤਾਲਾਪ ਦੇ ਵਿੱਚ।
ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ, ਧੰਨਵਾਦ ਜੀ।
ਨੀਲੋਂ ਸਾਹਿਬ, ਗੱਲ ਇਹ ਹੈ ਵੀ ਸ਼੍ਰੋਮਣੀ ਅਕਾਲੀ ਦਲ ਦੀ ਮੈਥੋਂ ਤਾਂ ਗਿਣੇ ਵੀ ਨਹੀਂ ਜਾਂਦੇ, ਇੰਨੇ ਬਣ ਗਏ। ਕਹਿੰਦੇ ਉੱਨੀ ਸੌ ਵੀਹ ਤੋਂ ਸ਼ੁਰੂ ਹੋਏ ਸੀ ਤੇ ਚਾਰ ਸੌ ਵੀਹ ਤੇ ਆ ਕੇ ਗਿਆਨੀ ਹਰਪ੍ਰੀਤ ਸਿੰਘ ਜੀ ਆ ਗਏ।
ਹੂੰ ਓਕੇ।
ਮਸਲਾ ਸਵਾਲ ਇਹ ਖੜਾ ਹੁੰਦਾ ਕਿ ਹੁਣ ਜਿਹੜੀ ਸਾਡੀ ਸਿੱਖ ਕੌਮ ਹੈ ਜਾਂ ਸਿੱਖ ਸਿਧਾਂਤਾਂ ਨੂੰ ਜਿਹੜੇ ਮੰਨਣ ਵਾਲੇ ਸਾਡੇ ਲੋਕ ਨੇ, ਉਹ ਹੁਣ ਅਸਲੀ ਨਕਲੀ ਦੇ ਜਾਂ ਕਿਹੜੇ ਪਾਸੇ ਜਾ ਕੇ ਉਹ ਖੜਨਗੇ?
ਹਾਂਜੀ, ਹੂੰ
ਹੁਣ ਕਿੱਦਾਂ ਕਿੱਦਾਂ ਪਛਾਣ ਹੋਵੇਗੀ ਵੀ ਆਹ ਅਕਾਲੀ ਦਲ ਸਹੀ ਹੈ, ਆਹ ਅਕਾਲੀ ਦਲ ਗਲਤ ਹੈ?
ਇਸ ਵਕਤ ਨਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਨਵਾਂ ਹੋਂਦ ਵਿੱਚ ਹੈ ਤੇ ਫਰਵਰੀ ਦੇ ਵਿੱਚ ਇੱਕ ਪਹਿਲਾਂ ਵੀ ਇੱਕ ਅਕਾਲੀ ਦਲ ਜਿਹਨੂੰ ਪੰਜਾਬ ਵਾਰਸ ਦੇ ਨਾਂ ਹੇਠ ਉਹ ਆਪਣੇ ਆਪ ਨੂੰ ਅਕਾਲੀਓ ਕਹਾਉਂਦੇ ਨੇ, ਉਹ ਵੀ ਉਹ ਵੀ ਹੋਂਦ ਦੇ ਵਿੱਚ ਆਇਆ ਸੀ।
ਹੂੰ ਹੂੰ
ਤੇ ਜਿਵੇਂ ਤੁਸੀਂ ਦੱਸਿਆ ਵੀ ਇਹਨਾਂ ਦੀ ਗਿਣਤੀ ਉਂਗਲਾਂ ਤੇ ਨਹੀਂ ਗਿਣੀ ਜਾ ਸਕਦੀ, ਹਾਂ ਵੀ ਜਿੰਨੇ ਜਥੇਦਾਰ ਨੇ ਉਨੇ ਹੀ ਅਕਾਲੀ ਦਲ ਅਕਾਲੀ ਦਲ ਨੇ।
ਹਾਂ, ਉਂਗਲਾਂ ਤੇ ਵੀ ਹੁਣ ਗਿਣੀ ਜਾਂਦੀ ਵੀ ਇੰਨੇ ਸ਼੍ਰੋਮਣੀ ਅਕਾਲੀ ਦਲ ਬਣ ਗਏ,
ਅਕਾਲੀ ਦਲ ਦੀ ਜਿਹੜੀ ਹੋਂਦ ਸੀ ਉਹ ਗੁਰਦੁਆਰਿਆਂ ਦੀ ਸਾਂਭ ਸੰਭਾਲ ਲਈ ਸੀ,
ਨਾ ਕਿ ਰਾਜਨੀਤਿਕ ਪਾਰਟੀਆਂ ਲਈ।
ਰਾਜਨੀਤਿਕ ਪਾਰਟੀਆਂ ਦੇ ਵਿੱਚ ਆਉਣ ਦੇ ਨਾਲ, ਚੋਣਾਂ ਲੜਨ ਨਾਲ ਤੇ ਸੱਤਾ ਤੇ ਕਾਬਜ਼ ਹੋਣ ਦਾ ਉਹ ਇਹਦਾ ਕੋਈ ਏਜੰਡਾ ਨਹੀਂ ਸੀ। ਪਰ ਜਦੋਂ ਤੋਂ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਦੀ ਸੱਤਾ ਤੇ ਕਬਜ਼ਾ ਕੀਤਾ ਜਾਂ ਰਾਜ ਕੀਤਾ ਜਾਂ ਇੱਥੇ ਦੀ ਸੱਤਾ ਮਾਣੀ ਆ, ਉਦੋਂ ਤੋਂ ਬਾਅਦ ਅਕਾਲੀਆਂ ਨੂੰ ਲੱਗਣ ਲੱਗ ਪਿਆ ਵੀ ਅਸੀਂ ਪੰਜਾਬ ਦੇ ਸਿੱਖਾਂ ਨੂੰ ਸਿੱਖ ਧਰਮ ਦਾ ਉਹ ਭਰੋਸਾ ਦਵਾ ਕੇ ਸੱਤਾ ਹਾਸਲ ਕਰ ਲਾਂਗੇ।
ਹੂੰ ਹੂੰ
ਬਾਦਲ ਸਾਹਿਬ ਨੇ ਕੀਤੀ ਵੀ ਆ, ਪੰਜ ਸਾਲ ਕੀਤੀ ਆ ਉਹਨਾਂ, ਇਹ ਪੱਚੀ ਸਾਲ ਕੀਤੀ ਆ, ਪੰਜ ਪੰਜ ਵਾਰ ਪੰਜਾਬ ਦੇ ਮੁੱਖ ਮੰਤਰੀ ਰਹੇ ਨੇ।
ਮੁੱਖ ਮੰਤਰੀ ਰਹੇ ਆ।
ਉਹ ਇਸੇ ਕਰਕੇ ਰਹੇ ਨੇ ਕਿਉਂਕਿ ਉਹ ਉਹਨਾਂ ਨੂੰ ਜਦੋਂ ਸ਼੍ਰੋਮਣੀ ਅਕਾਲੀ ਦਲ ਦੇ ਨੂੰ ਆਪਣਾ ਖਤਰਾ ਹੁੰਦਾ ਸੀ ਬਾਦਲ ਸਾਹਿਬ ਨੂੰ, ਤਾਂ ਉਹ ਧਰਮ ਦਾ ਹਵਾਲਾ ਦੇ ਕੇ ਕਹਿ ਦਿੰਦੇ ਸੀ ਵੀ ਸਿੱਖੋ ਹੁਣ ਕੁਰਬਾਨੀਆਂ ਦੀ ਲੋੜ ਆ। ਤੇ ਸਿੱਖ ਕੌਮ ਆ ਜਿਹੜੀ ਮੁੱਢ ਤੋਂ ਹੀ ਕੁਰਬਾਨੀਆਂ ਦੇ ਰਸਤੇ ਤੁਰੀ ਹੋਈ ਆ। ਇਹ ਕੁਰਬਾਨੀਆਂ ਇਹਨਾਂ ਨੇ ਸਿੱਖੀ ਲਈ ਵੀ ਦਿੱਤੀਆਂ ਨੇ, ਸਾਡੀ ਆਜ਼ਾਦੀ ਲਈ ਵੀ ਦਿੱਤੀਆਂ ਨੇ। ਜਿਹੜੀ ਗੱਲ ਤੁਸੀਂ ਹੁਣ ਕੀਤੀ ਆ ਵੀ ਇਸ ਵਕਤ ਪੰਜਾਬ ਦਾ ਜਿਹੜਾ ਸਿੱਖ ਆ, ਹਾਂ ਪੰਜਾਬ ਦੇ,
ਹਾਂ, ਪੰਜਾਬ ਦਾ ਸਿੱਖ ਜਾਂ ਜਿਹੜਾ ਸਿੱਖੀ ਸਿਧਾਂਤਾਂ ਦੇ ਨਾਲ ਬੰਦਾ ਜੁੜਿਆ ਹੋਇਆ ਹੈ, ਚਾਹੇ ਉਹ ਮੁਸਲਮਾਨ ਹੈ, ਚਾਹੇ ਉਹ ਹਿੰਦੂ ਹੈ, ਚਾਹੇ ਉਹ ਕ੍ਰਿਸਚਨ ਹੈ, ਕਿਸੇ ਵੀ ਧਰਮ ਦੇ ਨਾਲ ਬੰਦਾ ਉਹ ਸੰਬੰਧ ਜੁੜਿਆ ਹੋਇਆ, ਪਰ ਉਹਨਾਂ ਉਹਨਾਂ ਦੀ ਆਸਥਾ ਹਰਮੰਦਰ ਸਾਹਿਬ ਨਾਲ ਹੈ।
ਹਾਂ ਜੁੜਿਆ ਹੋਇਆ, ਹਾਂ ਹਰਮੰਦਰ ਸਾਹਿਬ ਨਾਲ, ਹਰਮੰਦਰ ਸਾਹਿਬ ਨਾਲ ਨਹੀਂ ਕਿਹਾ ਜਾ ਸਕਦਾ ਆਪਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ।
ਹਾਂ।
ਹਰਮੰਦਰ ਸਾਹਿਬ ਤਾਂ ਇੱਕ ਬਿਲਡਿੰਗ ਆ, ਇਮਾਰਤ ਆ ਉਹ, ਉਹਦੇ ਵਿੱਚ ਜਿਹੜਾ ਗੁਰੂ ਗ੍ਰੰਥ ਸਾਹਿਬ ਪਿਆ, ਵਿਚਾਰਧਾਰਾ ਤਾਂ ਉਸ ਦੀ ਆ। ਉਸ ਵਿਚਾਰਧਾਰਾ ਤੇ ਪਹਿਰਾ ਦੇਣ ਵਾਲੇ ਆਪਣੇ ਆਪ ਨੂੰ ਭਾਵੇਂ ਸਿੱਖ ਧਰਮ ਦੇ ਜਾਂ ਸਿੱਖ ਕੌਮ ਦੇ ਜਾਂ ਸਿੱਖੀ ਦੇ ਆਪਣੇ ਆਪ ਨੂੰ ਪਹਿਰੇਦਾਰ ਤਾਂ ਅਖਵਾਉਂਦੇ ਨੇ, ਪਰ ਇਹ ਪਹਿਰੇਦਾਰ ਨਹੀਂ ਹੈਗੇ।
ਹੂੰ
ਬਾਦਲਾਂ ਦਾ ਤੁਸੀਂ ਹਸ਼ਰ ਆ ਪਿਛਲੀਆਂ ਬਾਈ ਦੀਆਂ ਚੋਣਾਂ ਵਿੱਚ ਦੇਖ ਲਿਆ ਵੀ ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਦੀ ਜਿਹੜੀ ਦੁਰਦਸ਼ਾ ਪੰਜਾਬ ਦੇ ਵਿੱਚ ਕੀਤੀ ਜਾਂ ਕਰਵਾਈ, ਤੇ ਹੁਣ ਤਾਂ ਜਿਹੜੀਆਂ ਨਵੀਆਂ ਰਿਪੋਰਟਾਂ ਆ ਰਹੀਆਂ ਨੇ ਉਹਦੇ ਵਿੱਚ ਸਿੱਧਾ ਨਾਂ ਜੁੜਦਾ ਸੁਖਬੀਰ ਬਾਦਲ ਦਾ, ਤੇ ਸੁਖਬੀਰ ਬਾਦਲ ਦੇ ਖਿਲਾਫ ਫਰੀਦਕੋਟ ਦੇ ਵਿੱਚ ਕੇਸ ਵੀ ਚੱਲਦਾ, ਤੇ ਜਿਹਦਾ ਹਜੇ ਤੱਕ ਇਹ ਇਹਨੇ ਆਪਣੀ ਤਾਕਤ ਦੇ ਨਾਲ ਉਹਦੀ ਜਿਹੜੀ ਆ ਉਹ ਚਲਾਣਾ ਉਹ ਪੇਸ਼ ਨਹੀਂ ਹੋਣ ਦਿੱਤਾ।
ਚਲਾਨ ਚਲਾਨ ਪੇਸ਼ ਨਹੀਂ ਹੋਇਆ।
ਤੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਪੰਜਾਬ ਦੇ ਲੋਕਾਂ ਨੇ ਦੇਖ ਲਿਆ, ਪਰਖ ਲਿਆ ਤੇ ਉਹਨੂੰ ਆਪਣੇ ਗਲਿਓਂ ਲਾਹ ਕੇ ਭੂੰਜੇ ਮਾਰਿਆ ਵਗਾ ਕੇ।
ਹੂੰ ਪਰ ਨੀਲੂ ਸਾਹਿਬ ਹਾਂ
ਹੁਣ ਹੁਣ ਨੇ ਜਿਹੜੀ ਗੱਲ ਹੁਣ ਹਰਪ੍ਰੀਤ ਸਾਹਿਬ ਜੀ ਤੇ ਜਿਹੜੇ ਹੁਣ ਹਰਪ੍ਰੀਤ ਦੇ ਨਾਲ ਜੁੜੇ ਹੋਏ ਨੇ, ਭਾਵੇਂ ਉਹ ਪ੍ਰੇਮ ਸਿੰਘ ਚੰਦੂਮਾਜਰਾ, ਸੁਰਜੀਤ ਸਿੰਘ ਰੱਖੜਾ, ਬੀਬੀ ਜਗੀਰ ਕੌਰ ਆ, ਜਾਂ ਮਨਪ੍ਰੀਤ ਵਾਲੀ ਆ, ਜਾਂ ਇਹ ਤੋਂ ਬਿਨਾਂ ਜਿਹੜੇ ਹੋਰ ਜ਼ਿਲ੍ਹਾ ਜਥੇਦਾਰ ਜਾਂ ਬਲਾਕ ਜਥੇਦਾਰ ਨੇ, ਉਹ ਸਾਰੇ ਹੈਗੇ ਤਾਂ ਬਾਦਲ ਅਕਾਲੀ ਦਲ ਦੀ,
ਹੂੰ ਹਾਂ ਬੀਬੀ ਜਗੀਰ ਕੌਰ, ਉਹ ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਦੇਣ ਆ ਸਾਰੇ, ਉਹ ਉਹਦੇ ਨਾਲ ਉਹਦੇ ਨਾਲ ਸੰਬੰਧਿਤ ਰਹੇ ਆ ਉਹ।
ਉਹ ਉਹ ਉਹਦੇ ਹੀ ਆ, ਉਹਦੇ ਨਾਲ ਸੰਬੰਧਿਤ ਰਹੇ ਆ। ਤੇ ਹੁਣ ਉਹਨਾਂ ਨੂੰ ਇਸ ਤਰ੍ਹਾਂ ਲੱਗਿਆ ਵੀ ਬਾਦਲਾਂ ਦੀ ਤੋਏ ਤੇ ਬਹੁਤ ਹੋ ਗਈ, ਸੁਖਬੀਰ ਬਾਦਲ ਦੀ ਤੋਏ ਤੇ ਬਹੁਤ ਹੋ ਗਈ, ਵੀ ਆਪਾਂ ਇਹ ਤੋਂ ਵੱਖ ਨਿਕਲ ਕੇ ਪੰਜਾਬ ਦੇ ਲੋਕਾਂ ਨੂੰ ਇੱਕ ਨਵਾਂ ਅਕਾਲੀ ਦਲ ਬਣਾ ਕੇ ਆਪਾਂ ਪੰਜਾਬ ਦੀ ਜਿਹੜੀ ਸੱਤਾ ਤੇ ਉਹਦੇ ਕਾਬਜ ਹੋਈਏ।
ਲੋ ਫਿਰ ਲੋਕਾਂ ਨੇ ਬੁੱਧੂ ਬਣਾਈਏ, ਅਸੀਂ ਵੀ ਜਿਵੇਂ ਇਹਨਾਂ ਨੇ ਬਣਾਇਆ ਅਸੀਂ ਵੀ ਬਣਾਈਏ।
ਹਾਂ ਹਾਂ ਲੋਕਾਂ ਨੂੰ, ਹਾਂ ਅਸੀਂ ਵੀ ਬਣਾਈਏ।
ਅਸਲੀ ਮਕਸਦ ਤਾਂ ਇਹੀ ਹੈ ਨਾ।
ਉਹ ਹਾਂ, ਉਹਨਾਂ ਦਾ ਮਕਸਦ ਇਹੀ ਆ, ਕਿਉਂਕਿ ਜਿੰਨੇ ਵੀ ਉਧਰੋਂ ਬਾਦਲ ਅਕਾਲੀ ਦਲ ਦੇ ਨਾਲੋਂ ਜਿਹੜੇ ਟੁੱਟ ਕੇ ਆਏ ਹੋਏ ਨੇ, ਉਹ ਜਦੋਂ ਬਾਦਲ ਅਕਾਲੀ ਦਲ ਦੇ ਵਿੱਚ ਸੀ ਉਹਨਾਂ ਨੇ ਬੜਾ ਸੁੱਖ ਮਾਣਿਆ, ਉਹਨਾਂ ਨੇ ਅਹੁਦੇਦਾਰੀਆਂ ਵੀ ਮਾਣੀਆਂ, ਉਹਨਾਂ ਨੇ ਕੈਬਨਿਟ ਦੇ
ਬੜਾ ਸੁੱਖ ਮਾਣਿਆ ਉਹਨਾਂ ਨੇ, ਰੈਂਕ ਵੀ ਮਾਣੇ,
ਰੈਂਕ ਵੀ ਮਾਣੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਵੀ ਪ੍ਰਧਾਨਗੀਆਂ ਤੋਂ ਇਲਾਵਾ ਉਹਨਾਂ ਦੀਆਂ ਜਿਹੜੇ ਆ ਜੋ ਕੁਛ ਵੀ ਆਪਾਂ ਸਭ ਨੂੰ ਪਤਾ ਹੀ ਆ, ਪੰਜਾਬ ਦੇ ਲੋਕਾਂ ਨੂੰ ਕੋਈ ਹੁਣ ਤਾਂ ਭੁੱਲ ਭੁਲੇਖਾ ਨਹੀਂ ਵੀ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਕਿਵੇਂ ਅਕਾਲੀ ਦਲ ਵਰਤਦਾ ਰਿਹਾ। ਹੁਣ ਜਿਵੇਂ ਅਕਾਲੀ ਦਲ ਜਿਹੜਾ ਨਵਾਂ ਹੋਂਦ ਦੇ ਵਿੱਚ ਆਇਆ, ਇਹ ਇਹਨਾਂ ਨੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਆਪਣੀ ਜਿਹੜੀ ਮੀਟਿੰਗ ਜਾਂ ਆਪਣੀ ਕਾਨਫਰੰਸ ਆ, ਜਿਹੜਾ ਡੈਲੀਗੇਟ ਅਜਲਾਸ ਸੀ, ਉਹ ਕਰਨ ਦਾ ਉਹਨਾਂ ਨੂੰ ਉਹ ਕੀਤਾ, ਬੇਨਤੀ ਕੀਤੀ, ਪਰ ਉਹਨਾਂ ਨੇ ਉਹਨਾਂ ਦੀ ਬੇਨਤੀ ਸਵੀਕਾਰ ਨਹੀਂ ਕੀਤੀ।
ਸਵੀਕਾਰ ਨਹੀਂ ਕੀਤੀ।
ਹਾਂ, ਉਹ ਉਹਨਾਂ ਨੂੰ ਹੋਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਉਹ ਉਹਨਾਂ ਦਾ ਪ੍ਰਬੰਧ ਕੀਤਾ। ਹੁਣ ਜੇਕਰ ਦੇਖਿਆ ਜਾਵੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਜੇ ਬਾਦਲਾਂ ਦਾ ਹੀ ਕਬਜ਼ਾ, ਭਾਵੇਂ ਬਾਦਲ ਸਾਹਿਬ ਪੰਜਾਬ ਦੀ ਸੱਤਾ ਦੇ ਵਿੱਚ ਨਹੀਂ, ਪਰ ਬਾਦਲ
ਕਬਜ਼ਾ। ਸ਼੍ਰੋਮਣੀ ਕਮੇਟੀ ਗੁਰਦੁਆਰਾ ਦੀ ਜਿਹੜੀ ਸ਼੍ਰੋਮਣੀ ਕਮੇਟੀ ਉਹਤੇ ਕਬਜ਼ਾ,
ਉਹ ਉਹਦੇ ਤੇ ਕਬਜ਼ਾ। ਹੁਣ ਜਿਸ ਤਰ੍ਹਾਂ ਗਿਆਨੀ ਹਰਪ੍ਰੀਤ ਸਿੰਘ ਨੇ ਪ੍ਰਧਾਨ ਬਣਨ ਤੋਂ ਬਾਅਦ ਜਿਹੜਾ ਉਹਦਾ ਪਹਿਲਾ ਬਿਆਨ ਆਇਆ, ਉਹ ਸਭ ਤੋਂ ਪਹਿਲਾਂ ਤਾਂ ਬਿਆਨ ਇਹ ਆਇਆ ਵੀ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਚੰਡੀਗੜ੍ਹ ਦੇ ਵਿੱਚ ਦਫ਼ਤਰ ਹਾਸਲ ਕਰਾਂਗੇ, ਉਹਨਾਂ ਦਾ ਉਹਨਾਂ ਦਾ ਲੋਗੋ ਵੀ ਲਵਾਂਗੇ, ਜਾਂ ਇਹਦਾ ਜਿਹੜਾ ਸੰਵਿਧਾਨ ਆ, ਵਿਧਾਨ ਆ, ਉਹ ਵੀ ਅਸੀਂ ਹਾਸਲ ਕਰਾਂਗੇ।
ਉਹ ਵੀ ਲਵਾਂਗੇ, ਲੋਗੋ ਵੀ ਲਵਾਂਗੇ, ਹੂੰ
ਦੂਜੇ ਪਾਸਿਓਂ ਉਹ ਤੇ ਪਲਟਵਾਰ ਕੀਤਾ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਜਿਹੜੇ ਜਨਰਲ ਸਕੱਤਰ ਨੇ ਡਾਕਟਰ ਦਲਜੀਤ ਸਿੰਘ ਜੀ ਚੀਮਾ, ਤੇ ਉਹਨਾਂ ਨੇ ਜਾਂ ਉਹਨਾਂ ਦੇ ਜਿਹੜੇ ਲੀਗਲ ਕਲੇਰ ਸਾਹਿਬ ਨੇ ਹੈਗੇ ਵਕੀਲ, ਉਹ ਉਹਨੇ ਬਿਆਨ ਜਾਰੀ ਕੀਤਾ ਵੀ ਅਸੀਂ ਇਹਨਾਂ ਤੇ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਇਹ ਨਾਂ ਵਰਤਦੇ ਆ, ਅਸੀਂ ਇਹਨਾਂ ਤੇ ਚਾਰ ਸੌ ਵੀਹ ਦਾ ਪਰਚਾ ਦਰਜ ਕਰਵਾਵਾਂਗੇ।
ਹੂੰ
ਹੁਣ ਜਿਹੜੀ ਲੜਾਈ ਅੰਗਰੇਜ਼ਾਂ ਨੇ ਜਾਂ ਭਾਰਤ ਦੀ ਜਿਹੜੀ ਹਕੂਮਤ ਕਰ ਰਹੀ ਆ, ਭਾਜਪਾ ਨੇ ਜਾਂ ਜਨਸੰਘ ਨੇ ਜਾਂ ਆਰ ਐਸ ਐਸ ਨੇ ਸ਼ੁਰੂ ਕੀਤੀ ਹੋਈ ਸੀ, ਇਹ ਹੋ ਲੜਾਓ ਤੇ ਰਾਜ ਕਰੋ।
ਹੂੰ
ਹੁਣ ਇਹਨਾਂ ਨੇ ਪੰਜਾਬ ਦੇ ਵਿੱਚ, ਮੈਂ ਤਾਂ ਬਹੁਤ ਲੰਬੇ ਚਿਰ ਤੋਂ ਲਿਖਦਾ ਆ ਰਿਹਾ ਵੀ ਪੰਜਾਬ ਦੇ ਵਿੱਚ ਇਹਨਾਂ ਨੇ ਭਰਾ ਮਾਰੂ ਜਿਹੜੀ ਜੰਗ ਆ, ਜੰਗ ਸ਼ੁਰੂ ਕੀਤੀ ਆ।
ਜੰਗ ਸ਼ੁਰੂ ਕੀਤੀ ਹੈ।
ਅੱਗੇ ਪੰਜਾਬ ਦੇ ਵਿੱਚ ਨੌਜਵਾਨ ਇੱਕ ਦੂਜੇ ਨੂੰ ਮਾਰਦੇ ਸੀ, ਹੁਣ ਅਕਾਲੀ ਇੱਕ ਦੂਜੇ ਨੂੰ ਮਾਰਦੇ ਤਾਂ ਹੈਗੇ ਨਹੀਂ, ਪਰ ਜਿਹੜਾ ਉਹ ਮਾਨਸਿਕ ਤੌਰ ਤੇ ਜਿਹੜੀ ਉਹਨਾਂ ਦੀ ਜਾਂ ਉਹਨਾਂ ਦੀ ਕਿਰਦਾਰ ਕੁਸ਼ੀ ਕਰ ਰਹੇ ਨੇ, ਹਾਂ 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 ਖਤਰਨਾਕ ਆ ਹੈ।
ਹੂੰ ਮਾਨਸਿਕ ਤੌਰ ਤੇ ਜਾਂ ਉਹਦੇ ਉਹ ਇੱਧਰ ਕਿਰਦਾਰ ਕੁਸ਼ੀ ਕਰਦੇ ਨੇ, ਉਹਦੇ ਨਾਲ ਤਾਂ ਉਹ ਮਾਰਨ ਨਾਲੋਂ ਵੀ ਖਤਰਨਾਕ ਹੈ।
ਇਸ ਦੇ ਨਾਲ ਸਿੱਖ ਕੌਮ ਦਾ ਕੋਈ ਸੌਰਨਾ ਕੁਝ ਨਹੀਂ, ਇਹਦੇ ਨਾਲ ਸਿੱਖ ਕੌਮ ਦੀ ਜਿਹੜੀ ਬਦਨਾਮੀ ਇੰਟਰਨੈਸ਼ਨਲ ਪੱਧਰ ਤੇ ਹੋ ਰਹੀ ਆ, ਉਹ ਕੋਈ ਬਾਹਰਲੇ ਬੰਦੇ ਨਹੀਂ ਕਰ ਰਹੇ, ਆਪਣੇ ਕਰ ਰਹੇ ਨੇ।
ਹੂੰ ਆਪਦੀ ਕਰ ਰਹੇ ਆ, ਆਪਣੀ ਆਪਣੀ ਕਰ ਰਹੇ ਆ।
ਵੀ ਜਦੋਂ ਵੀ ਜਿਵੇਂ ਕਹਿੰਦੇ ਨੇ ਵੀ ਬੰਦਾ ਜਦੋਂ ਮਰਦਾ ਉਹਨੂੰ ਆਪਣੇ ਮਾਰਦੇ ਨੇ, ਇਹ ਇੱਕ ਦੂਜੇ ਨੂੰ ਮਾਰਨ ਲੱਗੇ ਹੋਏ ਨੇ। ਤੇ ਜਿਹੜਾ ਇਹਨਾਂ ਦਾ ਜਿਹਦੇ ਖਿਲਾਫ ਇਹਨਾਂ ਨੇ ਲੜਾਈ ਲੜਨੀ ਸੀ ਤੇ ਉਹਦੇ ਤੇ ਇਹ ਇੱਕ ਦੂਜੇ ਤੇ ਦੋਸ਼ ਲਾ ਰਹੇ ਨੇ ਵੀ ਇਹਨਾਂ ਦਾ ਭਾਰਤੀ ਜਨਤਾ ਪਾਰਟੀ ਦੇ ਨਾਲ, ਆਰ ਐਸ ਐਸ ਦੇ ਨਾਲ ਸੰਬੰਧ ਆ, ਤੇ ਸ਼੍ਰੋਮਣੀ ਅਕਾਲੀ ਦਲ ਇਹ ਜਿਹੜਾ ਬਾਦਲ ਆ, ਉਹਨਾਂ ਨੇ ਤਾਂ ਦੋ ਵਾਰੀ ਭਾਜਪਾ ਦੇ ਨਾਲ ਰਲ ਕੇ ਸੱਤਾ ਵੀ ਹਾਸਲ ਕੀਤੀ ਆ।
ਸੱਤਾ ਵੀ ਹਾਸਲ ਕਰ ਲਈ, ਸੱਤਾ ਵੀ ਹਾਸਲ ਕਰ ਲਈ,
ਉਹ ਤਾਂ ਇਹ ਇਹ ਦੋਸ਼ ਲਾਉਂਦੇ ਉਹਨਾਂ ਨੂੰ ਆਪਣੀ ਪੀੜ੍ਹੀ ਹੇਠ ਸੋਟਾ ਫੇਰ ਲੈਣਾ ਚਾਹੀਦਾ। ਹੁਣ ਜਦੋਂ ਹਰਪ੍ਰੀਤ ਸਿੰਘ ਜੀ ਜਥੇਦਾਰ ਸਨ ਤੇ ਇਹ ਦੇਸ਼ ਦੇ ਗ੍ਰਹਿ ਮੰਤਰੀ ਨੂੰ ਵੀ ਮਿਲਦੇ ਰਹੇ ਨੇ, ਜਾਂ ਹੋਰ ਵੀ ਜਿਹੜੇ ਕੇਂਦਰੀ ਮੰਤਰੀ ਸੀ ਉਹਨਾਂ ਨੂੰ ਮਿਲਦੇ ਰਹੇ, ਦੌਰੇ ਵੀ ਕਰਦੇ ਰਹੇ ਨੇ ਦੇਸ਼ ਵਿਦੇਸ਼ਾਂ ਦੇ ਵਿੱਚ।
ਦੌਰੇ ਵੀ ਕਰਦੇ ਰਹੇ ਨੇ, ਦੇਸ਼ ਵਿਦੇਸ਼ਾਂ ਵਿੱਚ ਦੌਰੇ ਕੀਤੇ ਨੇ।
ਇਹ ਇਹਨਾਂ ਤੇ ਕਈ ਤਰ੍ਹਾਂ ਦੇ ਉਹ ਦੋਸ਼ ਲਾਉਂਦੇ ਨੇ, ਪਰ ਹੁਣ ਗੱਲ ਆਹਮੋ ਸਾਹਮਣੇ ਹੁਣ ਸ਼ੁਰੂ ਹੋ ਗਈ। ਅੱਜ ਉਹ ਬੜੇ ਤਿੱਖੇ ਬਿਆਨ ਦੇ ਰਹੇ ਨੇ, ਜਿਵੇਂ ਇੱਕ ਕਹਾਵਤ ਨਾ ਵੀ ਘਰ ਦਾ ਭੇਤੀ ਲੰਕਾ ਢਾਏ।
ਲੰਕਾ ਟਾਵੇ, ਹਾਂ,
ਹੁਣ ਗਿਆਨੀ ਹਰਪ੍ਰੀਤ ਸਿੰਘ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਦੀ ਕਮਜ਼ੋਰੀਆਂ ਦਾ ਪਤਾ, ਇਸੇ ਕਰਕੇ ਉਹ ਤੜ ਦੇ ਨਾਲ ਬੋਲ ਰਹੇ ਨੇ।
ਪਤਾ
ਉਹਨਾਂ ਦੀ ਤੜ ਦੇ ਵਿੱਚ ਇਹਨਾਂ ਨੂੰ ਇਹ ਗੱਲਾਂ ਚੁੱਭਦੀਆਂ ਨੇ, ਕਿਉਂਕਿ ਜਿਹੜੇ ਬੰਦੇ ਨੂੰ ਆਪਣੀ ਪ੍ਰਸ਼ੰਸਾ ਹੀ ਸੁਣਨ ਦੀ ਆਦਤ ਪੈ ਜਾਵੇ, ਉਹ ਆਪਣੀ ਆਲੋਚਨਾ ਨਹੀਂ ਸੁਣ ਸਕਦਾ।
ਹੂੰ ਨਹੀਂ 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 ਸੁਣ ਸਕਦਾ।
ਤੇ ਸੁਖਬੀਰ ਬਾਦਲ ਤਾਂ ਮੂੰਹ 'ਚ ਸੋਨੇ ਦਾ ਚਮਚਾ ਲੈ ਕੇ ਜੰਮਿਆ ਹੋਇਆ, ਨਾ ਤਾਂ ਇਹਨੇ ਜੇਲ੍ਹ ਕੱਟੀ ਆ ਤੇ ਨਾ ਕੋਈ ਇਹਦੀ ਕੁਰਬਾਨੀ ਆ, ਨਾ ਇਹਦੇ ਪਿਤਾ ਸ਼੍ਰੀ ਦੀ ਕੋਈ ਕੁਰਬਾਨੀ ਆ।
ਹੂੰ
ਤੇ ਭਾਵੇਂ ਬਾਦਲ ਸਾਹਿਬ ਕਹੀ ਜਾਂਦੇ ਨੇ ਵੀ ਸਤਾਰਾਂ ਸਾਲ ਦੇਸ਼ ਦੀ ਆਜ਼ਾਦੀ ਲਈ ਜਾਂ ਪੰਜਾਬ ਦੇ ਉਹਦੇ ਲਈ ਹਿੱਤਾਂ ਲਈ ਲੜਾਈ ਲੜੀ ਆ ਜਾਂ ਜੇਲ੍ਹ ਕੱਟੀ ਆ, ਇਹ ਇਹ ਜਦੋਂ ਤੋਂ ਇਹਨਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਨੂੰ ਤਿਆਗਿਆ, ਉਹਦੇ ਉਹਦੇ ਵੱਲ ਪਿੱਠ ਮੋੜੀ ਆ, ਤੇ ਇਹਨਾਂ ਨੇ ਵਪਾਰੀਆਂ ਤੇ ਸਰਮਾਏਦਾਰਾਂ ਨੂੰ ਆਪਣੇ ਗਲੇ ਲਾਇਆ, ਤੇ ਇਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਵੀ ਬੇੜਾ ਗਰਕ ਕੀਤਾ ਤੇ ਪੰਜਾਬ ਦਾ ਤਾਂ ਜਿਹੜਾ ਬੇੜਾ ਗਰਕ ਹੋਇਆ।
ਲੜਾਈ ਲੜੀ ਹੈ। ਹੂੰ ਹੂੰ
ਤੇ ਅੱਜ ਪੰਜਾਬ ਜਿਹਨੂੰ ਕਿਸੇ ਟਾਈਮ ਸੋਨੇ ਦੀ ਚਿੜੀ ਕਿਹਾ ਜਾਂਦਾ ਸੀ, ਤੇ ਅੱਜ ਇਹ ਚਿੜੀ ਲੋਹੇ ਦੇ ਵੀ ਨਹੀਂ ਰਿਹਾ।
ਲੋਹੇ ਦੀ ਵੀ ਨਹੀਂ ਰਿਹਾ,
ਮਿੱਟੀ ਇਹਦੀ ਮਿੱਟੀ ਤੇ ਵੀ ਕਾਬਜ਼ ਹੋਣ ਲਈ ਵੱਖ-ਵੱਖ ਜਿਹੜੀਆਂ ਉਹ ਇਹ ਜਥੇਬੰਦੀਆਂ ਬਚਾ ਰਹੀਆਂ ਨੇ ਇਸ ਦੀ ਮਿੱਟੀ ਨੂੰ, ਤੇ ਉਹ ਕਾਰਪੋਰੇਟ ਘਰਾਣੇ ਨੇ, ਉਹਨਾਂ ਦੀ ਅੱਖ ਇਸ ਮਿੱਟੀ ਤੇ ਵੀ ਆ।
ਜਥੇਬੰਦੀਆਂ ਬਚਾ ਬਚਾ ਰਹੀਆਂ, ਹਾਂ, ਮਿੱਟੀ ਦੇ ਵਿੱਚ
ਉਹ ਉਹਦਾ ਕਾਰਨ ਇਹੀ ਆ ਵੀ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਸੀ, ਜੇ ਤੁਸੀਂ ਅਨੰਦਪੁਰ ਸਾਹਿਬ ਦਾ ਮਤਾ ਪੜ੍ਹੋ ਤਾਂ ਉਹ ਜਿਹੜੇ ਵੱਖ-ਵੱਖ ਰਾਜ ਨੇ ਉਹਨਾਂ ਨੂੰ ਵੱਖ-ਵੱਖ ਰਾਜਾਂ ਨੂੰ ਸਾਰੀਆਂ ਇਹ ਸੁੱਖ ਸਹੂਲਤਾਂ ਦੇਣ ਦੀ ਪੈਰਵੀ ਕਰਦਾ। ਸੇ ਜਣੀ ਇੱਕਣ ਵੀ ਬੰਦੇ ਦੇ ਜਨਮ ਤੋਂ ਲੈ ਕੇ ਮਰਨ ਤੱਕ ਉਹਦੇ ਸਮਾਜਿਕ ਸਰੋਕਾਰ, ਉਹਦੇ ਰਾਜਨੀਤਿਕ, ਧਾਰਮਿਕ, ਸੱਭਿਆਚਾਰਕ ਸਾਰੇ ਇਹ ਉਹਦੇ ਸਿਹਤ, ਸਿੱਖਿਆ ਇਹ ਦਾ ਸਾਰਾ ਪ੍ਰਬੰਧ ਕਰਨ ਦੀ ਉਹ ਅਗਵਾਈ ਕਰਦਾ ਸੀ।
ਰਾਜਨੀਤੀ। ਜੇ ਆਪਾਂ ਗੱਲ ਨੂੰ ਲੰਬੀ ਨਾਲ ਜਾਈਏ,
ਹਾਂ,
ਥੋੜੇ ਸ਼ਬਦਾਂ ਵਿੱਚ ਮੈਂ ਮੈਨੂੰ ਮੈਨੂੰ ਇਹ ਦੱਸੋ ਵੀ ਹੁਣ ਜਿਹੜੀ ਸਿੱਖ ਕੌਮ ਹੈ ਜਾਂ ਜਿਹੜੇ ਸਿੱਖੀ ਸਿਧਾਂਤਾਂ ਦੇ ਨਾਲ ਬੰਦੇ ਸੰਬੰਧ ਰੱਖਦੇ ਨੇ, ਉਹ ਵਿਸ਼ਵਾਸ ਕਿਹਦੇ ਕਰਨ?
ਹੂੰ ਹੂੰ
ਬਸ ਥੋੜੇ ਸ਼ਬਦਾਂ 'ਚ।
ਦੇਖੋ, ਵਿਸ਼ਵਾਸ ਹੁਣ ਦੋਹਾਂ ਧਿਰਾਂ ਤੇ ਨਹੀਂ ਕੀਤਾ ਜਾ ਸਕਦਾ। ਤੇ ਸਾਡੇ ਪੰਜਾਬੀਆਂ ਦੀ ਆਦਤ ਆ ਵੀ ਇਹ ਵੀ ਇੱਕ ਭੇਡ ਚਾਲ ਆ ਵੀ ਇੱਕ ਇੱਕ ਇਹ ਇਹ ਆਪ ਨਹੀਂ ਤੁਰਦੇ, ਇਹ ਕਹਿੰਦੇ ਨੇ ਤੂੰ ਤੁਰ ਤੇਰੇ ਮਗਰ ਆਵਾਂਗੇ।
ਭੇਡ ਚਾਲ।
ਹੁਣ ਜਿਹਦੇ ਮਗਰ ਇਹ ਤੁਰਦੇ ਨੇ ਉਹ ਇਹਨਾਂ ਨੂੰ ਖੂਹ 'ਚ ਲਿਜਾ ਕੇ ਸੁੱਟ ਦਿੰਦਾ। ਤੇ ਪੰਜਾਬ ਤੋਂ ਬਿਨਾਂ ਬਾਹਰ ਲੋਕ ਨੇ ਜਾਂ ਪੰਜਾਬ ਦੇ ਵਿੱਚ ਬਹੁਤ ਸਾਰੇ ਸੁਹਿਰਦ ਬੰਦੇ ਬੈਠੇ ਨੇ ਜਿਹੜੇ ਪੰਜਾਬ ਨੂੰ, ਪੰਜਾਬ ਦੀ ਸਿੱਖੀ ਨੂੰ, ਧਰਮ ਨੂੰ, ਰਾਜਨੀਤੀ ਨੂੰ, ਪੰਜਾਬ ਦੇ ਲੋਕਾਂ ਨੂੰ ਪਿਆਰ ਕਰਦੇ ਨੇ, ਜਿਹੜੇ ਚਾਹੁੰਦੇ ਨੇ ਵੀ ਪੰਜਾਬ ਸੱਚੀ ਮੁੱਚੀ ਦਾ ਪੰਜਾਬ ਬਣੇ ਹਾਂ, ਉਹ ਹੌਲੀ ਹੌਲੀ ਸਾਹਮਣੇ ਆ ਰਹੇ ਨੇ।
ਬਣੇ ਸੱਚੀ ਮੁੱਚੀ ਦਾ।
ਅਗਲੇ ਦਿਨਾਂ ਵਿੱਚ ਤੁਹਾਨੂੰ ਪਤਾ ਲੱਗ ਜੂਗਾ ਵੀ ਜਿਹੜੇ ਪੰਜਾਬ ਦੇ ਹਿੱਤਾਂ ਨੂੰ ਇਹ ਮੁੱਖ ਰੱਖ ਕੇ ਇਹ ਲੜਾਈ ਲੜ ਰਹੇ ਨੇ ਉਹ ਕੌਣ ਨੇ, ਤੇ ਜਿਹੜੇ ਸੱਤਾ ਹਾਸਲ ਕਰਨ ਲਈ ਲੜਾਈ ਲੜ ਰਹੇ,
ਧਰਮ ਧਰਮ ਦਾ ਧਰਮ ਦੀ ਆੜ 'ਚ ਸੱਤਾ ਹਾਸਲ ਕਰਨ ਲਈ ਜਿਹੜੇ ਬੰਦੇ ਲੋਕ ਲੜ ਰਹੇ ਨੇ, ਉਹ ਉਹ ਕੌਣ ਨੇ?
ਹਾਂ ਹਾਂ ਉਹ ਉਹ ਕੌਣ ਨੇ? ਪਰ ਸਭ ਤੋਂ ਵੱਡੀ ਅਗਵਾਈ ਸਾਡੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਹੀ ਕਰਨੀ ਆ। ਤੇ ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਦੇ ਵਿੱਚ ਸਾਰੇ ਫੈਸਲੇ ਲੈਂਦਾ ਸੀ, ਪਰ ਜਦੋਂ ਤੋਂ ਇਹਨਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਮਿੱਟੀ ਦੇ ਵਿੱਚ ਰੂੜੀਆਂ ਤੇ ਰੋਲਿਆ ਤੇ ਉਦੋਂ ਪੰਜਾਬ ਦੇ ਲੋਕਾਂ ਨੇ ਵੀ ਅਕਾਲੀ ਦਲ ਨੂੰ ਰੋਲ ਦਿੱਤਾ। ਹੁਣ ਜਿਹੜੇ ਇਹ ਕਹਿ ਰਹੇ ਨੇ ਵੀ ਅਸੀਂ ਇਹ ਇਹ ਸਾਰਾ ਕੁਝ ਲੋਕਾਂ ਨੂੰ ਦੁਬਾਰਾ ਸਿੱਖੀ ਦੇ ਨਾਲ ਜੋੜਾਂਗੇ, ਸ਼੍ਰੋਮਣੀ ਕਮੇਟੀ ਤੇ ਅਸੀਂ ਇਹ ਕਾਬਜ ਹੋਵਾਂਗੇ, ਕਿ ਮੰਨ ਲਓ ਵੀ ਕੱਲ੍ਹ ਨੂੰ ਹਰਪ੍ਰੀਤ ਸਿੰਘ ਦਾ ਧੜਾ ਉੱਥੇ ਸ਼੍ਰੋਮਣੀ ਕਮੇਟੀ ਤੇ ਆ ਜਾਂਦਾ, ਕੀ ਉੱਥੇ ਸ਼੍ਰੋਮਣੀ ਕਮੇਟੀ ਦੇ ਵਿੱਚ ਜਿਹੜਾ ਫੈਲਿਆ ਭ੍ਰਿਸ਼ਟਾਚਾਰ ਆ ਉਹਨੂੰ ਉਹ ਖਤਮ ਕਰ ਦੇਣਗੇ?
ਹਾਵੀ ਹੋ ਜਾਂਦਾ ਹੈ। ਖਤਮ ਕਰ ਸਕਦੇ? ਨਹੀਂ ਹੋ ਸਕਦਾ।
ਨਹੀਂ ਹੋਊਗਾ, ਕਿਉਂਕਿ ਇਹ ਸੁਹਿਰਦ ਬੰਦੇ ਨਹੀਂ ਹੈਗੇ, ਇਹ ਧਰਮ ਦੀ ਆੜ ਦੇ ਵਿੱਚ।
ਸੁਹਿਰਦ ਬੰਦੇ।